ਬੀਤੇ ਦਿਨੀਂ ਪਿੰਡ ਰੂਪੋਵਾਲ ਦੇ ਅੰਮ੍ਰਿਤਪਾਲ ਸਿੰਘ ਪੁੱਤਰ ਬਲਜੀਤ ਸਿੰਘ ਦਾ ਦੇਹਾਂਤ ਹੋ ਗਿਆ ਸੀ। ਇਸ ਮੌਕੇ ਡਾਕਟਰ ਪਰਮਿੰਦਰ ਸੂਦ ਐਸਜੀਆਰ ਹਸਪੀਟਲ ਕੋਟ ਫਤੂਹੀ ਵੱਲੋਂ ਪਿੰਡ ਰੂਪੋਵਾਲ ਵਿਖੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਉਨ੍ਹਾਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਮਿਲਣਸਾਰ ਤੇ ਬਹੁਤ ਹੀ ਨੇਕ ਸੁਭਾਅ ਦੇ ਮਾਲਕ ਸਨ। ਉਨ੍ਹਾਂ ਦੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਵੱਡਾ ਘਾਟਾ ਪਿਆ ਹੈ, ਉੱਥੇ ਸਮਾਜ ਨੂੰ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ।
ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਬੜੇ ਹੀ ਦੁਖੀ ਹਿਰਦੇ ਦੇ ਨਾਲ ਸੂਚਿਤ ਕੀਤਾ ਜਾਂਦਾ ਕਿ ਸਾ- ਅਸੀਂ ਅੱਜ ਪਹੁੰਚੇ ਪਿੰਡ ਰੂਪੋਵਾਲ ਵਿਖੇ। ਬੱਚਾ ਅੰਮ੍ਰਿਤਪਾਲ, ਜੋ ਕਿ ਆਪਣਾ ਭੌਤਿਕ ਸਰੀਰ, ਪੰਜ ਭੌਤੀ ਸਰੀਰ ਨੂੰ ਤਿਆਗ ਕਰਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਲੀਨ ਹੋ ਗਿਆ ਹੈ। ਬਹੁਤ ਹੀ ਦੁਖੀ ਹਿਰਦੇ ਦੇ ਨਾਲ ਕਹਿਣਾ ਪੈ ਰਿਹਾ ਕਿ ਐਦਾਂ ਦੇ ਸੂਝਵਾਨ ਬੱਚੇ, ਜੋ ਕਿ ਹਮੇਸ਼ਾ ਹੀ ਸਪੋਰਟਸ ਨੂੰ ਪ੍ਰਮੋਟ ਕਰਦੇ ਸੀ, ਡਾਈਟਿੰਗ ਨੂੰ ਪ੍ਰਮੋਟ ਕਰਦੇ ਸੀ ਔਰ ਕਿਸੇ ਵੀ ਹੁੱਲੜਬਾਜੀ ਨੂੰ ਉਹ ਟੋਟਲੀ ਇਨਕਾਰ ਕਰਦੇ ਸੀ ਤੇ ਔਰ ਬੱਚਿਆਂ ਨੂੰ ਸਿੱਧੇ ਰਸਤੇ ਤੇ ਪਾਉਣ ਵਾਲਾ ਬੱਚਾ, ਜੋ ਕਿ ਅੱਜ ਸਾਡੇ ਵਿੱਚ ਨਹੀਂ ਹੈ। ਕੋਈ ਵੀ ਇਲਾਕੇ ਦੇ ਵਿੱਚ ਕੋਈ ਵੀ ਟੂਰਨਾਮੈਂਟ ਹੁੰਦਾ ਸੀ ਤੇ ਸਭ ਤੋਂ ਪਹਿਲਾਂ ਉਹ ਬੱਚਾ ਮੂਹਰੇ ਆ ਕੇ ਆਪਣਾ ਜੋ ਵੀ ਆਪਣਾ ਯੋਗਦਾਨ ਵੱਧ ਤੋਂ ਵੱਧ ਪਾਉਂਦਾ ਸੀਗਾ। ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਉਹ ਪ੍ਰਮੋਟ ਕਰਦਾ ਸੀ ਕਿ ਸਪੋਰਟਸ ਦੇ ਵੱਲ ਨੂੰ ਜਾਏ। ਇਦਾਂ ਦੇ ਬੱਚੇ ਬਹੁਤ ਹੀ ਘੱਟ ਸਾਡੇ ਪਿੰਡਾਂ ਦੇ ਵਿੱਚ ਮਿਲਦੇ ਆ। ਉਹ ਬੱਚੇ ਦੇ ਜਾਣ ਦੇ ਨਾਲ ਬਹੁਤ ਹੀ ਵੱਡਾ ਘਾਟਾ ਮਹਿਸੂਸ ਹੋ ਰਿਹਾ ਅੱਜ। ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਮੈਂ ਤਾਂ ਅਰਦਾਸ ਕਰਨੀ ਚਾਹੁੰਦਾ ਕਿ ਪਰਮਾਤਮਾ ਉਹਨੂੰ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ ਤੇ ਨਾਲ ਦੀ ਨਾਲ ਹੀ ਉਹਨਾਂ ਦੇ ਘਰਦਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਘੱਲੇ ਆਏ ਨਾਨਕਾ ਸੱਦੇ ਉੱਠ ਜਾਏ, ਜਿਹੜਾ ਵੀ ਜੀ ਆਇਆ ਉਹਨੂੰ ਜਾਣਾ ਹੀ ਹੈ। ਬਟ ਪਰਮਾਤਮਾ ਇੱਥੇ ਕਦੇ ਕਦਾਈ ਇਦਾਂ ਦੀਆਂ ਚੀਜ਼ਾਂ ਦੇ ਵਿੱਚ ਸਾਨੂੰ ਲੱਗਦਾ ਕਿ ਕੁਝ ਧੱਕਾ ਹੋ ਗਿਆ ਕਿ ਬੱਚੇ ਦਾ ਹਜੇ ਉਹ ਟਾਈਮ ਨਹੀਂ ਸੀ ਜਾਣ ਦਾ, ਬਟ ਉਹ ਚਲਾ ਗਿਆ ਸਾਡੇ ਵਿੱਚੋਂ। ਸੋ ਫਿਰ ਮੈਂ ਇੱਕੋ ਵਾਰੀ ਇਹੀ ਗੱਲ ਗੱਲ ਕਹਿਣਾ ਚਾਹੁੰਦਾ ਕਿ ਉਹਨੂੰ ਹਮੇਸ਼ਾ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ ਤੇ ਘਰਦਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।